ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਿੰਬੋਲੀ ਵਾਲਿਆਂ ਦਾ ਧੰਨਵਾਦ। ਚੱਲ ਭਾਈ, ਇਹ ਉੱਪਰਲਾ ਬਲਦ ਪਿਸਟਲ ਗਰੁੱਪ ਦਾ ਜੀ। ਜੋਰਾ ਸਿੱਧੂ, ਰਵੀ ਸਿੱਧੂ, ਜੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਜਟਾਣੇ ਵਾਲੇ ਦਾ, ਸਰਪੰਚ ਮਹਿੰਦਰ ਸਿੰਘ ਹੋਰਾਂ ਦਾ, ਟੱਪਰੀ ਵਾਲਿਆਂ ਦਾ, ਬਿੰਦਰ ਜੱਬੋ ਮਾਜਰੀਏ ਦਾ, ਯਾਲੀ ਟੱਪਰੀਆਂ ਵਾਲੇ ਦਾ ਬਾਈ ਜੀ, ਯਾਲੀ ਟੱਪਰੀਆਂ ਵਾਲਾ ਪਿਸਟਲ ਗਰੁੱਪ ਰਵੀ ਸਿੱਧੂ, ਜੋਰਾ ਸਿੱਧੂ ਤੇ ਨਾਲ ਬਾਈ ਜੀ ਕੁਲਵੀਰ ਮਾਨਕਾ ਕੈਨੇਡਾ, ਗਗਨ ਜਗਤਪੁਰ, ਮਾਸਟਰ ਮਹਿੰਦਰ ਸਿੰਘ ਜੀ ਠਵਾਣਾ, ਪੰਮਾ ਰਾਮਗੜ੍ਹ, ਰਵੀ ਤੇ ਸੋਨੋ ਚੌੜਾ, ਪੰਮਾ ਰਾਮਗੜ੍ਹ, ਕੁਲਵੀਰ ਮਾਨਕਾ, ਗਗਨ ਜਗਤਪੁਰ। ਇਹਨਾਂ ਦੇ ਵੀ ਵੱਟ ਕੋਲੇ ਮਿੱਤਰੋ 48 ਹੋਏ ਆ। ਅੱਪਾ ਲਓ ਜੀ, ਸੁਣੋ ਸਮਾਂ ਵੀ ਗੌਰ ਨਾਲ, ਟਾਈਮ ਹੈ ਗੱਡੀ ਦਾ, ਸਮਾਂ ਕਰ ਗਏ ਆ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਉਹਨਾਂ ਬੁਲਦਾਂ ਨੇ ਵੀ ਸਮਾਂ।